ਤਕਰੀਬਨ ਦੋ ਤਿੰਨ ਵਾਰ ਹੋ ਗਿਆ ਜੀ, ਵੱਧ ਹੋ ਗਿਆ।
ਦੂਏ ਦਿਨ ਹੁੰਦਾ।
ਵੀ ਮੋਟਰਾਂ ਤੋਂ ਤਾਰਾਂ ਲਹਿ ਜਾਂਦੀਆਂ ਨੇ, ਸਟਾਰਟਰ ਵੀ ਤੋੜੇ ਗਏ ਨੇ। ਮੈਂ ਚਰਨਜੀਤ ਖੜ੍ਹਾ, ਇਹਦਾ ਸਟਾਰਟਰ ਨਵਾਂ ਹੀ ਤੋੜ ਲਿਆ। ਹੋਰ ਦਾ ਵੀ ਕਿਸੇ ਦਾ ਤੋੜਿਆ, ਕਿਸੇ ਦੀ ਗਰਿੱਲ ਭੰਨ ਲਈ। ਸਾਡਾ ਮੇਰਾ ਨਹਿਰੋਂ ਪਾਰ ਦਰਵਾਜ਼ਾ ਹੀ ਭੰਨਤਾ। ਇੱਕ ਨੁਕਸਾਨ ਕਰ ਰਹੇ ਨੇ ਬੰਦੇ। ਉਹਦੇ ਵਿੱਚ ਹੋ ਸਕਦਾ ਵੀ ਚੱਲ ਪਿੰਡ ਦੇ ਬੰਦੇ ਵੀ ਹੋ ਸਕਦਾ ਇਨਵੋਲਵ, ਪਿੰਡ ਦੇ ਬੰਦੇ ਬਿਨਾਂ ਇਹ ਜਿਹੀਆਂ ਗੱਲਾਂ ਹੁੰਦੀਆਂ ਨਹੀਂ।
ਇਹ ਵੀਡੀਓ ਜੋ ਤੁਸੀਂ ਦੇਖੀ ਆ ਹੁਣੇ, ਇਹ Pind Butahri ਦੀ ਹੈ, ਜੋ ਕਿ ਪੰਚਾਇਤ ਅਤੇ ਪਿੰਡ ਵਾਸੀ ਇਕੱਠੇ ਹੋ ਕੇ ਮੀਟਿੰਗ ਕੀਤੀ ਗਈ ਹੈ। ਇੱਕ ਮਤਾ ਪਾਇਆ ਗਿਆ ਕਿ ਜੋ ਚਿੱਟੇ ਵਾਲੇ ਜਾਂ ਕੋਈ ਹੋਰ ਚੋਰ ਨੇਗੇ, ਬਹੁਤ ਉਹਨਾਂ ਨੇ ਆਤੰਕ ਮਚਾਇਆ ਹੋਇਆ ਪਿੰਡ ਦੇ ਵਿੱਚ। ਮੋਟਰਾਂ ਤੋਂ ਸਟਾਰਟਰ ਵਗੈਰਾ, ਬਿਜਲੀ ਵਾਲੀਆਂ ਤਾਰਾਂ ਖੋਲ੍ਹ ਕੇ ਲੈ ਜਾਂਦੇ ਨੇ, ਜਿਹਦੇ ਨਾਲ ਕਿ ਲੋਕ ਕਿਸਾਨਾਂ ਦਾ ਆਰਥਿਕ ਨੁਕਸਾਨ ਤਾਂ ਹੋ ਹੀ ਰਿਹਾ, ਨਾਲ ਹਰਾਸਮੈਂਟ ਵੀ ਬਹੁਤ ਹੁੰਦੀ ਹੈ ਉਹਦੇ ਨਾਲ। ਸੋ ਇਹਦੇ ਤੇ ਸਖਤੀ ਕਰਦਿਆਂ ਫੈਸਲਾ ਲਿਆ ਗਿਆ ਵੀ ਰਾਤ ਨੂੰ ਚਾਰ ਤੋਂ ਪੰਜ ਮੋਟਰਸਾਈਕਲ ਸਵਾਰ ਦੋ ਦੋ ਬੰਦੇ ਹਥਿਆਰਬੰਦ ਹੋ ਕੇ ਸਾਰੇ ਮੋਟਰਾਂ ਤੇ, ਜਿੰਨਾ ਵੀ ਪਿੰਡ ਦਾ ਦਾਇਰਾ ਰਕਬਾ ਆਉਂਦਾ, ਉਹਦੇ ਉੱਤੇ ਪੈਟਰੋਲਿੰਗ ਕਰਨਗੇ ਰਾਤ ਨੂੰ। ਇਸ ਦੌਰਾਨ ਪੰਚਾਇਤ ਵੱਲੋਂ ਸਖਤ ਹਦਾਇਤ ਆ ਵੀ ਜੇ ਕੋਈ ਸ਼ੱਕੀ ਬੰਦਾ ਰਾਤ ਨੂੰ ਫੜਿਆ ਜਾਂਦਾ ਤਾਂ ਉਹ ਆਪਣੀ ਜਾਨ ਮਾਲ ਦਾ ਖੁਦ ਜ਼ਿੰਮੇਵਾਰ ਹੋਊਗਾ, ਕਿਉਂਕਿ ਕਾਨੂੰਨੀ ਕਾਰਵਾਈ ਬਾਅਦ ਚ ਹੋਣੀ ਆ, ਪਹਿਲਾਂ ਪਿੰਡ ਵਾਲੇ ਕਾਰਵਾਈ ਕਰਨਗੇ ਉੱਤੇ।
ਗੱਲ ਸੀਗੀ, ਕਿਸੇ ਨੇ ਇੱਥੇ ਕਰੀ, ਮੇਰੇ ਖਿਆਲ ਸਵਰਨ ਨੇ ਕਰੀ ਸੀਗੀ ਵੀ ਮੋਟਰਸਾਈਕਲ ਉਹ ਚਲੋ ਤਾਂ ਤੁਸੀਂ ਕਿਵੇਂ ਘੁੰਮੋਗੇ? ਜੇ ਤੁਹਾਡੇ ਕੋਲ ਕੋਈ ਸਾਧਨ ਹੋਊਗਾ ਤਾਂ ਹੀ ਤੁਸੀਂ ਘੁੰਮ ਸਕੋਗੇ ਨਾ।
ਵੀ ਰਾਤ ਨੂੰ ਰਾਹ ਸੁਥਰੇ ਨਹੀਂ।
ਹਾਂ, ਨਹੀਂ, ਮੋਟਰਸਾਈਕਲ ਦਾ ਸਾਧਨ ਤਾਂ ਚਾਹੀਦਾ ਹੀ ਆ ਕੋਲੇ। ਤੁਹਾਡੇ ਕੋਲ ਮਾੜਾ ਮੋਟਾ ਆਪਦੇ ਬਚਾਅ ਵਾਸਤੇ ਕੋਈ ਹਥਿਆਰ ਵੀ ਚਾਹੀਦਾ। ਤੇ ਬੰਦੇ ਵੀ ਦੋ ਚਾਰ ਘੱਟੋ ਘੱਟ ਹੋਣ।
ਛੇ ਬੰਦੇ ਹੋਣ ਜੀ, ਦੋ ਤਿੰਨ।
ਹਾਂ, ਚਲੋ ਲਾ ਲਓ, ਵੱਧ ਵੀ ਹੋ ਸਕਦੇ ਆ।
ਤਿੰਨ ਮੋਟਰਸਾਈਕਲ ਹੋਣ।
ਵੀ ਇਸ ਤਰ੍ਹਾਂ ਨਹੀਂ ਹੋਣਾ ਹੈਗਾ ਵੀ ਇਕੱਲਾ ਤੇ ਇਕੱਲਾ ਬੰਦਾ ਉਹਦਾ
ਨਾ, ਨਾ, ਇਕੱਲੇ ਵਾਲਾ ਕੰਮ ਨਹੀਂ ਹੈਗਾ।
ਇਹ ਤੁਸੀਂ ਦੇਖੋ ਵੀ ਕਿਵੇਂ ਹੋਣਾ ਚਾਹੀਦਾ, ਰਾਖੀ ਕਰਨੀ ਪੈਣੀ। ਪਿੰਡ ਦਾ ਰਕਬਾ ਵੀ ਬਹੁਤ ਆ। ਹਾਂ। ਜੇ ਦੋ ਬੰਦੇ ਹੋਣ ਵੀ ਇੱਧਰ ਚਲੇ ਗਏ, ਬਾਕੀ ਸਾਰਾ ਸੁੰਨਾ ਪਿਆ। ਇਹ ਇਹੋ ਜਿਹਾ ਤਰੀਕਾ ਅਪਣਾਓ।
ਸੋ ਇਸ ਫੈਸਲੇ ਬਾਰੇ ਤੁਹਾਡਾ ਕੀ ਵਿਚਾਰ ਆ, ਜ਼ਰੂਰ ਰਾਏ ਦਿਓ ਆਪਣੀ ਕਮੈਂਟਾਂ ਦੇ ਵਿੱਚ। ਬਾਕੀ ਪ੍ਰਸ਼ਾਸਨ ਨੂੰ ਵੀ ਇਹਦੇ ਬਾਰੇ ਸੂਚਿਤ ਕਰ ਦਿੱਤਾ ਜਾਊਗਾ, ਉਹ ਵੀ ਆਪਣੀ ਨਿਗਾਹਸਾਨੀ ਰੱਖਣਗੇ। ਸਾਰੀ ਰਾਤ ਚਾਰ ਤੋਂ ਪੰਜ ਮੋਟਰਸਾਈਕਲ, ਦੋ ਦੋ ਬੰਦੇ ਹਥਿਆਰਬੰਦ ਪਿੰਡ ਦੀ ਪੈਟਰੋਲਿੰਗ ਕਰਨਗੇ, ਸਾਰੀਆਂ ਮੋਟਰਾਂ ਤੇ ਘੁੰਮਣਗੇ, ਸਾਰੇ ਪਿੰਡ ਦੀ ਨਿਗਾਹਸਾਨੀ ਰੱਖਣਗੇ। ਧੰਨਵਾਦ।